ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ YouTube channel Singh dairy farm Tarn Taran ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਹਾਂ, ਐਡਰੈਸ ਇੱਕ ਵਾਰੀ ਵੀਰ ਦਾ ਜਰੂਰ ਕਨਫਰਮ ਕਰ ਲਿਓ। ਪਿੰਡ ਦੋਸਤੋ ਵੀਰ ਦਾ ਸੁਰ ਸਿੰਘ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਸਕੱਤਰ ਸਿੰਘ ਵੀਰ ਦੇ ਫਾਰਮ ਤੇ ਅੱਜ ਆਪਾਂ ਜਿਹੜੀ ਵੀਡੀਓ ਬਣਾਉਣ ਪਹੁੰਚੇ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਤੁਹਾਨੂੰ ਇੱਕ ਗਾਂ, ਦੋ ਮੱਝਾਂ ਦਿਖਾਵਾਂਗੇ। ਤਿੰਨੇ ਪਸ਼ੂ ਦੋਸਤੋ ਸੂਏ ਸਵਾਏ ਹੋਣਗੇ। ਇਹਨਾਂ ਤਿੰਨਾਂ ਪਸ਼ੂਆਂ ਦੀ ਡਿਟੇਲ ਸਾਰੀ ਆਪਾਂ ਵੀਰ ਦੇ ਕੋਲੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰ ਲਾਂਗੇ। ਉਸ ਤੋਂ ਪਹਿਲਾਂ ਦੋਸਤੋ ਬੇਨਤੀ ਆ, ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਆ, ਪਸ਼ੂ ਦੀ ਨਿਰਖ ਪਰਖ ਜਿਹੜੀ ਕਰਨੀ ਆ ਦੋਸਤੋ ਤੁਸੀਂ ਆਪ ਆ ਕੇ ਕਰਨੀ ਹੁੰਦੀ ਆ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਜਿਹੜੇ ਵੀਰਾਂ ਨੇ ਚੈਨਲ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਖਾਸ ਕਰਕੇ ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਬੈਲ ਬਟਨ ਨੂੰ ਆਲ ਤੇ ਸਿਲੈਕਟ ਕਰ ਦਿਓ ਤਾਂ ਕਿ ਸਾਡੀ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਅਪਡੇਟ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚਦੀ ਰਹੇ। ਆਓ ਵੀਰ ਨਾਲ ਗੱਲਬਾਤ ਕਰਕੇ ਡਿਟੇਲ ਇਹਨਾਂ ਪਸ਼ੂਆਂ ਦੀ ਸਾਰੀ ਵੀਰ ਦੇ ਕੋਲੋਂ ਪੁੱਛ ਲੈਂਦੇ ਹਾਂ ਜੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਵੀਰ ਜੀ, ਸਤਿ ਸ੍ਰੀ ਅਕਾਲ।
ਹੋਰ ਬਾਈ ਠੀਕ ਠਾਕ ਹੋ?
ਵਧੀਆ ਜੀ, ਵਧੀਆ ਵੀਰ ਜੀ।
ਚੱਲੀ ਜਾਂਦਾ ਵਧੀਆ ਕੰਮ ਕਾਰ?
ਐ ਕਿਰਪਾ ਮਾਲਕ ਦੀ ਜੀ।
ਪਹਿਲੇ ਪਸ਼ੂ ਵੇਖੇ ਆਪਣੇ?
ਹਾਂਜੀ ਹਾਂਜੀ, ਬਹੁਤ ਵਧੀਆ ਜੀ।
ਠੀਕ ਹੈ ਜੀ।
ਹਾਂਜੀ।
ਐਡਰੈਸ ਬੋਲ ਦਈਏ ਆਪਣਾ।
ਐਡਰੈਸ ਆਪਣਾ ਸੁਰ ਸਿੰਘ ਪਿੰਡ ਜੀ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ, ਪੱਤੀ ਮਾਣਾ ਦੀ।
ਹੂੰ ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਨਾਮ ਆਪਣਾ ਸਕੱਤਰ ਸਿੰਘ ਹੈ ਜੀ।
ਹਾਂਜੀ।
ਹਾਂਜੀ।
Phone number?
Phone number ਅਠਾਸੀ ਸੱਤ ਇੱਕੀ ਸੌ ਉਨਾਸੀ।
ਜੀ।
ਹਾਂਜੀ।
ਅੱਜ ਆਪਣੇ ਕੋਲ ਦੋ ਮੱਝਾਂ ਤੇ ਇੱਕ ਗਾਂ।
ਹਾਂਜੀ।
ਸ਼ੁਰੂ ਕਰੀਏ ਆਪਾਂ ਇਸ ਗਾਂ ਤੋਂ, ਪਹਿਲਾਂ ਦੱਸੀਏ ਡਿਟੇਲ ਵੀਰਾਂ ਨੂੰ, ਇਹ ਕਿੰਨਵਾਂ ਸੂਆ ਸੂਈ ਹੈ?
ਇਹ ਵੀਰ ਜੀ ਵੈੜ ਹੈ ਦੂਜਾ ਸੂਆ।
ਅੱਛਾ ਜੀ।
ਹਾਂਜੀ, ਪਿਓਰ ਜਰਸੀ ਆ।
ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਸੂਈ ਨੂੰ ਆਵੇ ਬੱਚਾ ਦਸ ਕੁ ਦਿਨ ਹੋ ਗਏ ਹੋਣੇ।
ਅੱਛਾ ਜੀ।
ਹਾਂਜੀ।
ਦੋਸਤੋ ਬੱਚਾ ਬੱਧਾ ਜੇ ਬੱਚਾ, ਟਾਈਮ ਦਸ ਦਿਨ ਦਾ ਵੀਰ ਕਹਿੰਦਾ ਸੂਈ ਨੂੰ ਹੋ ਗਿਆ।
ਹਾਂ।
ਕਿੰਨਾ ਦੁੱਧ ਵੀਰ ਤਿਆਰ ਆ?
ਦੁੱਧ ਵੀਰ ਜੀ ਝੂਠ ਨਹੀਂ ਮਾਰਨਾ, ਜਿਹੜਾ ਹੋਣ ਆ ਨਾ ਅੱਠ ਕਿਲੋ।
ਹੂੰ ਪੱਕਾ?
ਹਾਂ, ਐਵੇਂ ਦਸ ਕਹਿ ਦਈਏ, ਬਾਰਾਂ ਕਹਿ ਦਈਏ ਕਿ ਨਹੀਂ, ਫਾਇਦਾ ਨਹੀਂ ਕੋਈ।
ਠੀਕ ਹੈ ਜੀ। ਮਿਲਦੀ ਦੋਵੇਂ ਟਾਈਮ ਬੱਚੇ ਦੇ?
ਐ ਬੱਚੇ ਤੇ ਤਾਜੀ ਸੂਈ ਗਾਂ ਜੀ।
ਠੀਕ ਹੈ ਜੀ। ਲਿਆਓ ਜੀ, ਕੱਢੋ ਬਾਹਰ।
ਹਾਂਜੀ।
ਸੂਆ ਦੋਸਤੋ ਦੂਜਾ ਸੂਈ, ਅੱਠ ਦਸ ਦਿਨ ਦਾ ਟਾਈਮ ਸੂਈ ਨੂੰ ਹੋ ਗਿਆ ਤੇ ਦੁੱਧ ਜਿਹੜਾ ਅੱਠ ਤੋਂ ਦਸ ਕਿਲੋ ਹੋਊਗਾ। ਕੱਦ ਕਾਠ ਗਾਂ ਦਾ ਦੋਸਤੋ ਤੁਹਾਨੂੰ ਚੈੱਕ ਕਰਾਤੇ, ਤੋੜ ਕੇ ਵਿਖਾ ਦੇਣੇ ਇੱਕ। ਲਓ ਜੀ, ਕਰੋ ਚੈੱਕ, ਪਿਓਰ ਜਰਸੀ ਦੋਸਤੋ। ਦਰਮਿਆਨਾ ਕੱਦ ਜੀ ਦੋਸਤੋ ਗਾਂ ਦਾ, ਜ਼ਿਆਦਾ ਵੱਡਾ ਨਹੀਂ ਨਾ ਜ਼ਿਆਦਾ ਛੋਟਾ। ਲਓ ਜੀ, ਕਰੋ ਚੈੱਕ।
ਆ ਗਈ ਉਹ ਵੀ ਆ ਗਈ।
ਕੋਈ ਨਹੀਂ, ਕੋਈ ਲਿਓ ਜੀ, ਲਿਓ।
ਹਾਂ।
ਅੱਛਾ ਵੀਰ, ਦੁੱਧ ਅੱਠ ਕਿਲੋ ਕਿ ਦਸ ਕਿਲੋ?
ਵੀਰ ਜੀ ਅੱਠ ਕਿਲੋ ਪੱਕਾ ਜਿਹੜਾ।
ਪੱਕਾ ਅੱਠ ਕਿਲੋ ਤਿਆਰ।
ਹਾਂਜੀ।
ਠੀਕ ਹੈ ਜੀ। ਕੀ ਮੁੱਲ ਕਰਨਾ ਦਾ?
ਮੁੱਲ ਵੀਰ ਜੀ ਕੋਈ ਇਹਦਾ ਚਾਲੀ ਨਹੀਂ, ਕੋਈ ਪੰਤਾਲੀ ਨਹੀਂ, ਪੈਂਤੀ ਦੀ ਦੇ ਦਈਏ।
ਪੈਂਤੀ ਦੀ।
ਹਾਂਜੀ।
ਕਿੰਨਾ ਕੁ ਮਾਨ ਕਰਨਾ ਤੁਹਾਡਾ?
ਮਾਨ ਕਰ ਦਾਂਗੇ ਹਜ਼ਾਰ ਦੋ ਹਜ਼ਾਰ।
ਦੋ ਹਜ਼ਾਰ ਐਂਡ ਪੂਰਾ ਪੂਰਾ ਤੀਹ ਹਜ਼ਾਰ।
ਐਂਡ ਕਰ ਦਈਏ ਪੂਰਾ ਤੀਹ ਹਜ਼ਾਰ ਦੀ ਦੇਈਏ, ਪੂਰਾ ਤੀਹ ਹਜ਼ਾਰ।
ਠੀਕ ਹੈ ਜੀ।
ਹਾਂਜੀ।
ਲਓ ਦੋਸਤੋ, ਪੈਂਤੀ ਹਜ਼ਾਰ ਰੁਪਇਆ ਡਿਮਾਂਡ ਰੱਖੀ ਜੇ ਵੀਰ ਨੇ। ਤੀਹ ਹਜ਼ਾਰ ਰੁਪਏ ਦੇ ਵਿੱਚੋਂ ਜਿਹੜਾ ਕੋਈ ਵੀਰ ਭਰਾ ਖਰੀਦਣਾ ਹੋਊਗਾ ਤਾਂ ਮੌਕੇ ਤੇ ਮਾਨਤਾਨ ਛੋਟ ਛੱਪਾ ਹਲਕਾ ਫੁਲਕਾ ਜ਼ਰੂਰ ਹੋਊਗਾ। ਗਾਂ ਦੋਸਤੋ ਬਿਲਕੁਲ ਤਾਜ਼ੀ ਸੂਈ ਜੇ, ਆਪਣੀ ਤਸੱਲੀ ਕਰਕੇ ਖਰੀਦ ਲਿਓ। ਤੇ ਇਹਦੇ ਨਾਲ ਜਿਹੜੀ ਬੱਧੀ ਮੱਝ ਵੀਰ, ਇਹਦੀ ਦੱਸੀ ਡਿਟੇਲ।
ਇਹ ਵੀਰ ਜੀ ਆ ਕੱਟਾ ਜੋ ਮਗਰ।
ਆ ਜਿਹੜਾ ਲਓ ਦੋਸਤੋ ਬੱਚਾ ਕੱਟਾ ਹੈ।
ਖੋਲ ਗਾਂ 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 ਖੋਲ ਕੇ ਲਿਆ।
ਲਓ ਦੋਸਤੋ, ਗਾਂ ਇਹ ਜਿਹੜੀ ਆ ਸੇਲ ਹੋ ਗਈ ਜੀ। ਹਾਂਜੀ ਭਾਜੀ, ਇਸ ਮੱਝ ਦੀ ਦੱਸੀ ਡਿਟੇਲ।
ਹਾਂਜੀ ਹਾਂਜੀ। ਇਹ ਵੀਰ ਜੀ ਆਪਣੇ ਇਹਦੇ ਥੱਲੇ ਅੱਠ ਕਿਲੋ ਦੁੱਧ ਨੌ।
ਅੱਛਾ ਜੀ,
ਹਾਂਜੀ, ਇਹ ਵੀ ਬੂਛੀ ਤੇ ਆ ਮੱਝ।
ਬੂਸ਼ੀ ਦੇ ਹੈ, ਦੋਵੇਂ ਟਾਈਮ ਮਿਲਦੀ ਹੈ।
ਹਾਂਜੀ, ਦੋਵੇਂ ਟਾਈਮ ਵੀਰ ਜੀ ਲੱਤਾਂ ਕੱਟ ਕੇ ਭਾਵੇਂ ਵੰਗਾ ਪਾ ਲਓ ਭਾਵੇਂ ਨਾ ਪਾਓ।
ਠੀਕ ਹੈ ਜੀ, ਠੀਕ ਹੈ।
ਹਾਂਜੀ।
ਸੁਬਾਹ ਕਿੰਨਾ ਸੂਈ, ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਇਹ ਦੂਜਾ ਸੂਆ ਝੋਟੀ ਜੋ। ਸੂਈ ਨੂੰ ਵੀਹ ਦਿਨ ਲਾਓ ਤੁਸੀਂ।
ਅੱਛਾ ਜੀ, ਠੀਕ ਹੈ ਜੀ, ਠੀਕ ਹੈ।
ਹਾਂ, ਵੀਹ ਲਾ ਲੇ, ਮਹੀਨਾ ਲਾ ਲੇ, ਮਹੀਨਾ ਮੰਨ ਕੇ ਚੱਲੋ ਤੁਸੀਂ।
ਸੁਬਾਹ ਦੂਜਾ ਸੂਈ
ਕਿਉਂ ਵੀ ਹਾਂਜੀ ਆਹ ਕਿਉਂ ਵੀ ਐਵੇਂ ਘਰਾਂ ਵਿੱਚ ਘਰ ਚੋਂ ਝੋਟੀ ਲਈ ਆ, ਮੈਂ ਦਸ ਕਹੀ ਜਾਵਾਂ ਪੰਦਰਾਂ ਕਹੀ ਜਾਵਾਂ, ਜਿਹੜੇ ਵੀਰ ਨੇ ਲੈਣੀ ਮਹੀਨਾ ਸਮਝ ਕੇ ਲਵੇ ਝੋਟੀ।
ਮਹੀਨਾ ਨਾ ਅੱਠ ਕਿਲੋ ਦੁੱਧ ਪੱਕਾ ਤਿਆਰ।
ਹਾਂ, ਅੱਠ ਮੈਂ ਨਾ ਵੀਰ ਜੀ ਧਾਰ ਬਣਾ ਮਾਰੇ ਕੋਈ, ਭਾਵੇਂ ਬੇਸ਼ੱਕ ਆਪਦੀ ਤਸੱਲੀ ਕਰੋ ਇੱਥੇ।
ਲਿਆਓ ਜੀ, ਕੱਢੋ ਬਾਹਰ। ਠੀਕ ਹੈ ਜੀ। ਸੁਬਾਹ ਦੋਸਤੋ ਦੂਜਾ ਸੂਈ ਜੀ, ਅੱਠ ਕਿਲੋ ਦੁੱਧ ਹੁਣ ਜਿਹੜਾ ਮੌਕੇ ਦਾ ਤਿਆਰ ਹੋਊਗਾ ਤੇ ਮਿਲਦੀ ਦੋਵੇਂ ਟਾਈਮ ਦੋਸਤੋ ਪੁੱਛੀ ਹੈ ਜੀ।
ਦੂਜਾ ਸੂਆ ਝੋਟੀ ਵੇਖੋ, ਸਿੰਗੀ ਲੱਗੀ ਨਿੱਕੀ।
ਲਓ ਜੀ ਦੋਸਤੋ, ਉਹਦਾ ਕੱਦ ਕਾਠ, ਮੈਂ ਦਾ ਥਣਾਂ ਦੀ ਕੁਆਲਿਟੀ, ਅਡਰ ਕੁਆਲਿਟੀ, ਹਰ ਇੱਕ ਚੀਜ਼ ਤੁਸੀਂ ਚੈੱਕ ਕਰ ਲਓ, ਪਿੱਠ ਪੁੜੇ ਦੀ ਚੜਾਈ। ਲਓ ਜੀ, ਇਹ ਦੋਸਤੋ ਝੋਟੀ ਹੈ ਜੀ, ਤਕਰੀਬਨ ਹੁਣੇ ਹੀ ਆਈ ਹੈ। ਮੈਂ ਤੁਹਾਨੂੰ ਉਤਰਦੀ ਗੱਡੀ 'ਚ ਵਿਖਾਤੀ। ਇਹਦੀ ਆ ਫੇਸ ਕੁਆਲਿਟੀ ਕਰੋ ਚੈੱਕ ਜੀ। ਚਲੋ ਜੀ, ਲੈ ਜਾਓ, ਲੈ ਜਾਓ। ਆਹ ਕਰੋ ਚੈੱਕ ਦੋਸਤੋ ਦੀ ਅਡਰ ਕੁਆਲਿਟੀ।
ਹੁਈ। ਵੇ ਮੈਂ ਨਾ ਵੀਰ ਜੀ ਇੱਕ ਨੰਬਰ, ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ।
ਚੁਆਈ ਚੂਈ ਵੀਰ ਵਧੀਆ ਇੱਕ ਨੰਬਰ ਤੇ, ਕੋਈ ਭੂਰ ਛਟਾ ਕੋਈ ਥਣਾਂ ਦੀ ਬਾਤ ਘੱਟ। ਠੀਕ ਹੈ ਜੀ।
ਕੀ ਮੁੱਲ ਕਰਨਾ ਵੀਰ?
ਵੀਰ ਜੀ ਪੈਂਹਠ ਹਜ਼ਾਰ ਦੀ ਦੇ ਦਈਏ।
ਕਿੰਨਾ ਮਾਨਤਾਨ ਹੋ ਸਕਦਾ?
ਕੋਈ ਨਹੀਂ, ਕਰ ਦਾਂਗੇ ਹਲਕਾ ਫੁਲਕਾ, ਦੋ ਹਜ਼ਾਰ ਕਰ ਦਾਂਗੇ।
ਹਲਕਾ ਫੁਲਕਾ ਕਿੰਨਾ? ਰੇਟ ਹੋ ਗਿਆ।
ਤਰੇਹਠ ਕਰ ਦੋ ਤੁਸੀਂ ਆਪੇ ਜੋ ਕਰਨਾ ਜੀ ਕਰ ਦੋ, ਬਾਹਰ ਦੀ ਦੇ ਦਾਂਗੇ।
ਹੋਰ ਵੀ ਹੈਗੀ ਜੈਸ? ਇੱਕ ਹਜ਼ਾਰ ਰੁਪਇਆ ਹੋਰ, ਬਾਹਠ, ਪੂਰਾ ਬਾਹਠ ਹੋ ਗਿਆ।
ਬਾਹਰ ਹੈ ਜੀ।
ਲਓ ਦੋਸਤੋ, ਪੈਂਹਠ ਹਜ਼ਾਰ ਰੁਪਇਆ ਵੀਰ ਨੇ ਡਿਮਾਂਡ ਰੱਖੀ ਜੇ, ਬਾਹਠ ਹਜ਼ਾਰ ਰੁਪਏ ਦੇ ਵਿੱਚੋਂ ਵੀਰ ਕਹਿੰਦਾ ਮਾਨਤਾਨ ਮੌਕੇ ਤੇ ਛੋਟ ਛੱਪਾ ਤੜਾਇਆ ਕਹਿੰਦਾ ਜ਼ਰੂਰ ਹੋਊਗਾ। ਮੁੱਲ ਵੀਡੀਓ ਵਾਲੇ ਫਿਕਸ ਨਹੀਂ ਹੁੰਦੇ, ਫੋਨ ਮੇਰੇ ਵੀ ਜ਼ਰੂਰ ਕਰਿਆ ਕਰੋ। ਨਾਲ ਬਦੀ ਝੋਟੀ ਦੱਸੀ ਵੀਰ ਇਹਦੇ ਬਾਰੇ।
ਇਹ ਵੀ ਵੀਰ ਜੀ ਉਹ ਮਗਰ ਕੱਟਾ ਜੋ।
ਆਹ ਕਟਾ ਦਾ।
ਹਾਂਜੀ, ਡੇਢ ਮਹੀਨੇ ਦੀ ਮੱਝ ਸੂਈ ਜੋ।
ਠੀਕ ਹੈ ਜੀ। ਕਿੰਨਵਾਂ ਸੂਆ ਸੂਈ ਹੈ?
ਇਹ ਵੀਰ ਜੀ ਪਹਿਲਣ ਝੋਟੀ ਆ।
ਅੱਛਾ ਜੀ।
ਹਾਂਜੀ, ਦੁੱਧ ਹੋਊ ਇਹਦੇ ਥੱਲੇ ਅੱਠ ਕਿਲੋ ਹੋਣਾ, ਪੱਕਾ ਤਿਆਰ ਜੀ, ਦੋਵੇਂ ਟਾਈਮ ਜੀ।
ਕਿੰਨਾ ਦੁੱਧ? ਪੱਕਾ ਤਿਆਰ ਹੈ ਜੀ? ਮਿਲਦੀ ਦੋਵੇਂ ਟਾਈਮ? ਕੱਢੋ ਬਾਹਰ ਜੀ ਨੂੰ। ਪਹਿਲਾ ਸੂਆ ਦੋਸਤੋ ਝੋਟੀ ਸੂਈ ਜੀ ਤੇ ਸੂਈ ਨੂੰ ਡੇਢ ਮਹੀਨੇ ਦਾ ਟਾਈਮ ਹੋ ਗਿਆ ਜੇ, ਬੱਚਾ ਆਹ ਦਾ ਜੇ ਕੱਟਾ।
ਬਾਕੀ ਝੋਟੀ ਦੇ ਹਿਸਾਬ ਨਾਲ ਚਲੋ ਕੱਟਾ ਵੀ ਟੀਕੇ ਦਾ ਹੈ, ਬਹੁਤ ਜ਼ਿਆਦਾ ਵਧੀਆ ਕੱਦ ਕਾਠ
ਠੀਕ ਹੈ ਜੀ। ਅੱਠ ਲੀਟਰ ਦੁੱਧ ਦੋਸਤੋ ਹੁਣ ਮੌਕੇ ਦਾ ਤਿਆਰ ਹੈ। ਕੋਈ ਵੀ ਆਵੇ ਇੱਕ ਟਾਈਮ ਦੋ ਟਾਈਮ ਚੋ ਕੇ ਬੇਸ਼ੱਕ ਆਪਣੀ ਤਸੱਲੀ ਕਰ ਸਕਦਾ।
ਝੋਟੀ ਨਾ ਜੇ ਚਲੋ ਤੁਹਾਨੂੰ ਪਤਾ ਹੁਣੇ ਤੁਰੀ ਆਈ ਆ, ਗੱਡੀ ਤੋਂ ਲਾਈ ਆ, ਅਜੇ ਭੁੱਖੇ ਭਾਣੇ ਡੰਗਰ ਆ।
ਠੀਕ ਹੈ ਜੀ। ਹਾਂਜੀ ਹਾਂਜੀ। ਠੀਕ ਹੈ ਜੀ।
ਹਾਂਜੀ, ਕੱਦ ਕਾਠ ਵੇਖੋ ਝੋਟੀ ਦਾ, ਨਿੱਕਾ ਨਿੱਕਾ ਸਿੰਗ ਆ।
ਇਹਦੀ ਦੋਸਤੋ ਫੇਸ ਕੁਆਲਿਟੀ ਚੈੱਕ ਕਰ ਲਓ।
ਹੋ ਲੋ ਜਾ।
ਬੱਚੇ ਦੇ ਮਿਲਦੀ ਵੀ ਦੋਵੇਂ ਟਾਈਮ ਹੀ?
ਹਾਂਜੀ
ਠੀਕ ਹੈ ਜੀ। ਕੱਦ ਕਾਠ ਮੈਂ ਦਾ ਦੋਸਤੋ ਚੈੱਕ ਕਰ ਲਓ ਤੁਸੀਂ।
ਵੀਰ ਜੀ ਪਹਿਲਣ ਝੋਟੀ ਆ, ਵੇਖੋ ਕੱਦ ਕਾਠ ਕਿੱਡਾ ਜੀ।
ਠੀਕ ਹੈ ਜੀ।
ਹਾਂਜੀ,
ਮੁੱਲ ਕੀ ਕਰਨਾ ਦਾ ਜੀ?
ਮੁੱਲ ਵੀਰ ਜੀ ਜਾਇਜ਼ ਹੀ ਕਰ ਦਈਏ ਇਹਦੇ, ਚਲੋ ਹੋਲੇ ਮਹੱਲੇ ਚੱਲਣ ਦੇ ਆ, ਐਤੀ ਕਰੀਏ ਕੋਈ ਨੀ, ਗਾਹਕਾਂ ਨੇ ਵੀ ਆਉਣਾ।
ਜੈ ਜੀ, ਜੈ ਜੀ। ਹਾਂਜੀ ਹਾਂਜੀ।
ਚਲੋ ਸੱਤਰ ਦੀ ਦੇ ਦਈਏ ਜੀ।
ਹਾਂਜੀ ਹਾਂਜੀ। ਸੱਤਰ ਚੋਂ ਕਿੰਨਾ ਮਾਨਤਾ?
ਹਾਂ ਨਾ ਹੀ ਜੇ ਤੇ ਇੱਕ ਪੰਜਾਹ ਨਹੀਂ ਛੋਟ ਹੋਣੀ, ਤਿੰਨ ਘੱਟ ਸੱਤਰ ਦੀ ਝੋਟੀ ਦੇਵਾਂਗੇ ਹੁਣ ਸਤਾਹਠ ਹਜ਼ਾਰ ਦੀ।
ਹਾਂ, ਯਾਨੀ ਕਿ ਹੋ ਗਈ ਸਤਾਹਠ ਹਜ਼ਾਰ ਦੀ। ਹੋਰ ਹੈ ਕਿ ਜਸ ਕੋਈ?
ਮੌਕੇ ਤੇ ਕਰਾਂਗੇ ਪੰਜ ਸੌ ਰੁਪਿਆ ਛੋਟ, ਹੋਰ ਨਹੀਂ।
ਇੱਕ ਹਜ਼ਾਰ ਰੁਪਇਆ, ਛਿਆਹਠ ਹਜ਼ਾਰ ਰੁਪਇਆ ਹੋ ਗਿਆ ਪੂਰਾ।
ਹਾਂ, ਇੱਕ ਹਜ਼ਾਰ ਚਲੋ ਤੁਹਾਡੇ ਵੱਲੋਂ ਪੰਜ ਸੌ ਪੂਰੇ ਛਿਆਹਠ ਦੀ।
ਠੀਕ ਹੈ ਜੀ।
ਤੇ ਇਹ ਤੋਂ ਗਾਂਹ ਨਾ ਵੀਰ ਕੋਈ ਆਖੇ ਆਪਾਂ ਨੂੰ, ਜੇ
ਸੱਤਰ ਹਜ਼ਾਰ ਰੁਪਇਆ ਦੋਸਤੋ ਵੀਰ ਨੇ ਡਿਮਾਂਡ ਰੱਖੀ ਜੇ, ਛਿਆਹਠ ਹਜ਼ਾਰ ਰੁਪਏ ਜੇ ਤੁਹਾਡਾ ਮਾਨਤਾ ਆਇਆ ਕਹਿੰਦਾ ਜ਼ਰੂਰ ਹੋਊਗਾ।
ਜੇ ਕੋਈ ਜ਼ਿਆਦਾ ਆਖੂ ਤੇ ਫਿਰ ਸੱਤਰ ਹਜ਼ਾਰ ਜੋ।
ਠੀਕ ਹੈ।
ਆਹੋ, ਫਿਰ ਸੱਤਰ, ਫਿਰ ਸੱਤਰ ਦੀ ਦੇਵਾਂਗੇ।
ਜੇ ਮੁੱਲ ਕਰਾਉਣਾ ਫਿਰ ਸੱਤਰ, ਲੈਣ ਦੇਣ ਛਿਆਹਠ ਹਜ਼ਾਰ ਰੁਪਇਆ। ਠੀਕ ਹੈ ਜੀ।
ਹਾਂਜੀ, ਤੇ ਜੇ ਨਹੀਂ ਵੀ ਇਹਨੇ ਕਿਸੇ ਨੇ ਸਿਰ ਖਪਾਈ ਕਰਨੀ ਫਿਰ ਛਿਆਹਠ ਹਜ਼ਾਰ ਦੀ।
ਠੀਕ ਹੈ ਜੀ। ਫੇਰ ਛਿਆਹਠ ਹਜ਼ਾਰ ਰੁਪਇਆ ਜੀ, ਜੋ ਥੋੜ੍ਹਾ ਪਾ ਥੋੜਾ ਭਲਾ ਹੋਊ।
ਹਾਂਜੀ ਹਾਂ, ਤੇ ਪਹਿਲਣ ਝੋਟੀ ਜੋ ਆ, ਜੇ ਤੁਹਾਨੂੰ ਪਤਾ ਹੁਣੇ ਗੱਡੀ ਤੋਂ ਹੀ ਲਾਈ ਆਪਾਂ।
ਠੀਕ ਹੈ ਜੀ। ਆਹ ਤਿੰਨ ਨੰਬਰ ਬਾਰੇ ਦੱਸੀਏ।
ਹਾਂਜੀ ਵੀਰ ਜੀ, ਇਹ ਵੀ ਨੌ ਕਿਲੋ ਇਹਦੇ ਥੱਲੇ ਲੀਟਰ ਵਾਲਾ ਦੁੱਧ ਹੋਊਗਾ।
ਅੱਛਾ ਜੀ।
ਹਾਂਜੀ, ਇਹਦਾ ਬੱਚਾ ਵੀਰ ਜੀ ਇਹ ਵੀ ਮਰਿਆ ਏ, ਇਹ ਵੀ ਬੂਚੀ ਦੇ ਹੀ ਆ।
ਇਹਦਾ ਬੱਚਾ ਬੁਸ਼ੀ ਰਹੀ ਹੈ।
ਹਾਂਜੀ, ਸੂਆ ਇਹ ਵੀਰ ਜੀ ਦੂਜਾ ਝੋਟੀ।
ਅੱਛਾ, ਸੂਆ ਕਿੰਨਾ ਸੂਈ? ਦੂਜਾ ਸੂਆ ਸੂਈ।
ਹਾਂਜੀ, ਸੂਈ ਨੂੰ ਇਹਨੂੰ ਮਹੀਨਾ ਡੇਢ ਮਹੀਨਾ ਹੋ ਗਿਆ ਜੀ।
ਕਿੰਨਾ ਟਾਈਮ ਹੋ ਗਿਆ ਸੂਈ ਨੂੰ? ਡੇਢ ਮਹੀਨਾ।
ਹਾਂ, ਡੇਢ ਮਹੀਨਾ ਹੋ ਗਿਆ।
ਨੌ ਕਿਲੋ ਦੁੱਧ ਦੱਸਿਆ ਜੀ।
ਮੈਂ ਨਾ ਵੀਰ ਜੀ ਨੌ ਕਿਲੋ ਆ ਮੇਰੇ ਘਰੋਂ ਚੋਗੇ ਖੜੇ।
ਲਿਆਓ ਕਟੋ ਬਾਹਰ ਨੂੰ।
ਹਾਂਜੀ,
ਸੂਆ ਦੋ ਤੋਂ ਦੂਜਾ ਸੂਈ ਜੀ, ਨੌ ਲੀਟਰ ਦੁੱਧ ਹੁਣ ਤਿਆਰ ਜੇ, ਸੂਈ ਨੂੰ ਡੇਢ ਮਹੀਨਾ ਹੋ ਗਿਆ ਜੀ।
ਬਾਕੀ ਦੋਸਤੋ ਪਸ਼ੂ ਜਿਹੜੇ ਆ ਤਿੰਨੇ ਵਿਖਾਏ ਵੀਡੀਓ ਦੇ, ਤਿੰਨੇ ਸੂਏ ਸਵਾਏ ਮੇਰੇ ਵੀਰੇ, ਇੱਕ ਟਾਈਮ ਦੋ ਟਾਈਮ ਚੋ ਕੇ ਆਪਣੀ ਤਸੱਲੀ ਜ਼ਰੂਰ ਕਰਿਆ ਕਰੋ।
ਚਾਰੂ ਵੀਰ ਜੀ ਇਹ ਵੀ ਬਹੁਤ ਆ।
ਛੱਡ ਦੋ, ਛੱਡ ਦੋ, ਛੱਡ ਦੋ।
ਹਾਂਜੀ। ਹਟ। ਹਾਂ।
ਅੱਛਾ ਵੀਰ ਜੀ, ਨੌਂ ਲੀਟਰ ਦਾ ਤੁਹਾਨੂੰ ਤਿਆਰ ਪੱਕਾ?
ਹਾਂ, ਨੌਂ ਲੀਟਰ ਜੀ।
ਕੀ ਮੁੱਲ ਕਰਨਾ ਦਾ?
ਇਹ ਜਾਇਜ਼ ਜੇ ਕਰ ਦਈਏ ਤੇ ਜ਼ਿਆਦਾ ਕਰੀਏ?
ਜਾਇਜ਼ ਕਰਾਂਗੇ ਤੇ ਛੱਡੀ ਲੱਗਦੀ ਜੀ, ਕੋਈ ਗੱਲ ਨਹੀਂ, ਦੁੱਧ ਬੜਾ ਫਿਰ ਕੀ ਆ।
ਦੁੱਧ ਬੜਾ ਜੇ ਇਹਦੇ ਥੱਲੇ ਵੀ। ਚਲੋ ਇਹ- ਹਾਂ ਨਾ ਜਿਹੜੀ ਆ ਨਾ, ਇਹ ਸੱਠ ਹਜ਼ਾਰ ਦੀ ਦਈਏ ਝੋਟੀ।
ਹਾਂ, ਕਿੰਨਾ ਮਾਨਤਾਨ?
ਕੋਈ ਮੌਕੇ ਤੇ ਕਰ ਦਾਂਗੇ ਹਜ਼ਾਰ ਖੰਡ।
ਹਜ਼ਾਰ ਖੰਨੀ ਜਿੰਨਾ ਕਰਨਾ ਦਿਲੋਂ ਕਰੀਏ।
ਐਂਡ ਸਤਵੰਜਾ ਹਜ਼ਾਰ ਦੀ ਦਵਾਂਗੇ।
ਹਾਂ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਤਿੰਨ ਹਜ਼ਾਰ ਰੁਪਿਆ ਕਰਤਾ ਜੋ। ਐਂਡ ਸਤਵੰਜਾ ਦੀ ਝੋਟੀ ਦਵਾਂਗੇ। ਹਾਂ।
ਸੱਠ ਹਜ਼ਾਰ ਰੁਪਈਆ ਦੋਸਤੋ ਡਿਮਾਂਡ ਰੱਖੀ ਵੀ ਨੇ, ਸਤਵੰਜਾ ਹਜ਼ਾਰ ਰੁਪਏ ਦੇ ਵਿੱਚ ਤੁਹਾਡਾ ਆਇਆ ਗਿਆ ਤਾਂ ਮਾਨਤਾਨ ਛੋਟ ਛੱਪਾ ਜ਼ਰੂਰ ਹੋਊਗਾ। ਮਿਲਦੀ ਦੋਵੇਂ ਟਾਈਮ ਦੋਸਤੋ ਪੁੱਛੀ ਦੇ ਜੀ, ਨੌਂ ਲੀਟਰ ਦੁੱਧ ਤਿਆਰ ਜੀ।
ਇਹ ਫਿਰ ਇਹਨਾਂ ਵੀ ਚੋਣ ਏਡੀ ਤਾਂ ਇਹ ਰੱਖ ਕੇ ਥਾਪੀ, ਭਾਵੇਂ ਇਹਨੂੰ ਭਾੜਾ ਪਾ ਲਓ ਤੇ ਭਾਵੇਂ ਇਹਦੇ ਗਾੜੀ ਬੂਛੀ ਰੱਖ ਲਓ, ਏਡੀ ਕਰਮ ਵਾਲੀ ਲੱਤ ਨਹੀਂ ਪੁੱਟਦੀ ਦੇ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ।
ਤਿੰਨ ਪਸ਼ੂ ਦੋਸਤੋ ਤੁਹਾਨੂੰ ਦਿਖਾਏ ਵੀਡੀਓ, ਤਿੰਨੇ ਪਸ਼ੂ ਸੂਏ ਸਵਾਏ ਮੇਰੇ ਵੀਰ, ਇੱਕ ਟਾਈਮ ਦੋ ਟਾਈਮ ਚੋ ਕੇ ਆਪਣੀ ਤਸੱਲੀ ਜ਼ਰੂਰ ਕਰ ਲਿਆ ਕਰੋ। ਐਡਰੈਸ ਇੱਕ ਵਾਰੀ ਵੀਰ ਦਾ ਫੇਰ ਬੋਲ ਦੇਣਾ, ਪਿੰਡ ਸੁਰ ਸਿੰਘ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਸਕੱਤਰ ਸਿੰਘ ਨਾਮ ਵੀਰ ਦਾ, ਫੋਨ ਨੰਬਰ ਵੀਰ ਇੱਕ ਵਾਰੀ ਫੇਰ ਬੋਲ ਦੇ।
ਅਠਾਸੀ ਸੱਤ ਇੱਕੀ ਸੌ ਉਨਾਸੀ।
ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ।
ਅੱਜ ਇੱਕ ਮਾਲ ਕੋਈ ਵੀਰ ਇਹ ਨਾ ਆਖੇ ਵੀ ਲਿੱਸਾ ਆ, ਵਿਖਾ ਦਿਓ ਵੀ ਥੋੜਾ ਜਿਹਾ ਮਿਸਤਰੀ ਲੱਗਾ ਸੀ, ਪੱਠਾ ਟੱਕਾ ਨਹੀਂ ਪਿਆ, ਤੇ ਕੋਈ ਵੀਰ ਇਹ ਨਾ ਕਿ ਇੱਕ ਮਾਲ ਵੀ ਹੁਣੇ ਆਇਆ ਜੋ।
ਠੀਕ ਹੈ ਜੀ,
ਤੇ ਅੱਜ ਥੋੜਾ ਜਿਹਾ ਆਹ ਭੁੱਖਾ ਭਾਣਾ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕਿਤੇ ਹੋ ਜਾਂਦਾ।
ਹਾਂਜੀ।
ਠੀਕ ਹੈ ਜੀ, ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ ਜੀ।